ਹਾਂਜੀ, ਸਵਾਗਤ ਹੈ ਤੁਹਾਡਾ Tractor and Jeep Information channel ਤੇ। ਲਓ ਜੀ, rimb ਖੋਲ੍ਹ ਲਏ ਤੀ ਆਪਾਂ Tractor ਦੇ, ਤੇ ਸਤਨਾਮ ਬਾਈ ਪੇਂਟ ਕਰ ਰਿਹਾ। ਹਾਂ ਸਤਨਾਮ, ਇੱਧਰ ਕਿਵੇਂ ਆ?
ਠੀਕ ਹੈ ਜੀ।
ਠੀਕ ਹੈ।
ਹਾਂ।
ਲਓ ਜੀ, ਇੱਕ ਮੁੰਡਾ ਪੇਂਟ ਕਰਨ ਆਏ ਨੇ ਆਪਣੇ। ਕੀ ਹਾਲ ਹੈ?
ਬਹੁਤ ਵਧੀਆ ਵੀਰੇ।
ਲਓ ਜੀ, ਰਗੜਾਈ ਹੋ ਗਈ, ਤੁਹਾਨੂੰ ਪਤਾ rimb ਬਹੁਤ ਖਰਾਬ ਸੀ Tractor ਦੇ ਆਪਣੇ ਦੇ। ਦੇਖੋ, ਇਹ ਤਾਂ ਲਿਆ ਨਹੀਂ ਰੰਗ। ਹੁਣ ਆਪਾਂ ਇਹਦੇ ਉੱਤੇ ਦੇਖੋ ਮੁੰਡੇ ਲਾ ਰਹੇ ਨੇ, ਕੀ ਕਹਿੰਦੇ ਨੇ ਇਹਨੂੰ?
ਹੈਂ ਜੀ?
ਪੱਟੀ।
ਪਟੀਨ ਜੀ।
ਪਟੀਨ, ਐ ਪਟੀਨ ਭਰ ਕੇ। ਆਹ ਦੇਖੋ, ਪੇਂਟ ਪਿਆ ਇੱਧਰ, ਦਿਖਾ ਦਿੰਦੇ ਹਾਂ ਜੀ ਤੁਹਾਨੂੰ। ਆਹ ਪੇਂਟ ਕਰਾਂਗੇ ਜੀ ਆਪਾਂ ਇਹ 'ਤੇ SD। ਇਹਨੂੰ ਲੈਮਨ ਯੈਲੋ ਕਹਿੰਦੇ ਨੇ ਜੀ, ਜੇ ਕਈ ਵਾਰ ਕਿਸੇ ਨੇ johndear ਤੇ ਕਰਨਾ ਹੋਵੇ। ਤੇ ਬਾਕੀ ਤੁਹਾਨੂੰ ਵੀਡੀਓ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ। ਲਓ ਜੀ, ਪੇਂਟ ਲੱਗ ਗਏ ਜੀ ਮਾਰਨ। ਪਹਿਲਾਂ ਤਾਂ ਆਪਾਂ ਪ੍ਰਾਈਮਰ ਮਾਰਿਆ ਤੇ ਦੇਖੋ ਮਾਰਨ ਲੱਗ ਰਹੇ ਨੇ ਜੀ। SD ਦਾ ਪੇਂਟ ਮਾਰਿਆ ਜੀ ਆਪਾਂ ਨੇ। ਦੇਖ ਸਕਦੇ ਹੋ ਤੁਸੀਂ, ਆਹ ਹੈਗਾ SD ਦਾ ਪ੍ਰਾਈਮਰ। ਪ੍ਰਾਈਮਰ ਮਾਰ ਰਿਹਾ ਇੱਧਰ। ਬਾਕੀ ਸ਼ਾਈਨ ਬਹੁਤ ਆ ਜੀ ਪ੍ਰਾਈਮਰ ਦੀ, ਦੇਖ ਸਕਦੇ ਹੋ ਤੁਸੀਂ। ਪ੍ਰਾਈਮਰ ਨਾਲ ਹੀ rimb ਹੱਸਣ ਲੱਗ ਗਏ ਜੀ। ਓਕੇ ਰਿਪੋਰਟ ਹੋ ਗਈ। rimb ਪੇਂਟ ਹੋ ਗਏ ਸੀਗੇ ਆਪਣੇ। ਦੇਖੋ ਕੁਆਲਿਟੀ ਐ ਬਣਾਤੀ ਗੱਲ ਬਾਈ ਨੇ, ਸਹੀ ਕਰਾਤਾ ਕੰਮ। ਬਾਕੀ ਵੱਡੀ ਗੱਲ ਆ ਬਾਈ, ਬਾਈ ਘਰੇ ਆ ਕੇ ਕਰਕੇ ਜਾਂਦਾ ਬਾਈ ਪੇਂਟ, ਸਿਰਾ ਗੱਲਬਾਤ ਐਨ। ਤੇ ਉਧਰ ਤੁਹਾਨੂੰ Tractor ਤੇ ਵੀ ਦਿਖਾਉਣੇ ਆਪਾਂ, Tractor ਦੇ ਵੀ ਮਡਗਾਡਾਂ ਦੇ ਵਿੱਚ ਮਾਰਿਆ ਰੰਗ, ਤੇ ਤੁਹਾਨੂੰ ਵਿੱਚ ਦਿਖਾਉਣੇ ਆਗੇ। ਤੇ ਇੱਥੋਂ ਬਾਹਲਾ ਖਰਾਬ ਹੋ ਰਿਹਾ ਸੀਗਾ ਵਿੱਚੋਂ, ਦੇਖ ਸਕਦੇ ਹੋ ਤੁਸੀਂ। ਬਾਕੀ ਆਹ ਮਸ਼ੀਨ ਆ ਬਾਈਆਂ ਦੀ, ਇੱਧਰ ਦੇਖ ਸਕਦੇ ਹੋ ਤੁਸੀਂ। ਬਹੁਤ ਜਰ ਲੱਗੀ ਹੋਈ ਸੀ ਬਾਈ ਵਿੱਚੋਂ, ਐਨ ਜਮਾ ਖਰਾਬ ਸੀਗਾ, ਗੱਲ ਬਣਾਤੀ। ਬਾਕੀ ਉੱਪਰ ਤਾਂ ਅਸੀਂ original paint use ਕਰਿਆ ਜਿਹੜਾ johndear ਦਾ ਸੀਗਾ ਜੀ, ਇੱਥੇ ਤਾਂ ਮਡਗਾਡਾਂ ਤੇ ਤਾਂ।
ਤੇ ਸਤਨਾਮ, ਤੇਰਾ ਨੰਬਰ ਦੇ।
ਹੈ ਜੀ।
ਨੰਬਰ।
75298 ਜੀ।
ਅੱਛਾ, ਅੱਗੇ?
46520।
ਦੁਬਾਰਾ ਬੋਲ ਦੇ।
75298 ਜੀ।
ਹਾਂ।
46520।
ਤੇ ਪਿੰਡ ਕਿਹੜਾ?
ਕਣਕਵਾਲ ਭੰਗੂਆਂ ਜੀ।
ਕਣਕਵਾਲ ਭੰਗੂਆਂ। ਲਓ ਬਾਈ, ਜੇ ਕਿਸੇ ਨੇ ਪੇਂਟ ਕਰਾਉਣਾ ਹੋਵੇ Tractor ਹਨਾ, ਕੋਈ rimb ਕਰਾਉਣੇ ਹੋਣ, ਕੁਛ ਵੀ ਕੰਮ ਕਰਾਉਣਾ ਹੋਵੇ, ਟਰਾਲੀ ਕਰਾਉਣੀ ਹੋਵੇ, ਤੇ ਹੁਣ ਆਪਾਂ ਉਹ ਟਰਾਲੀ ਪੇਂਟ ਕਰਾਵਾਂਗੇ ਇਹ ਤੋਂ ਬਾਅਦ ਆਪਣੀ jeep ਵਾਲੀ। ਇਹ ਨਾ ਕਹਿਦਾ, ਕਹਿੰਦਾ ਜਿੱਦਾਂ ਮੈਂ ਵਿਹਲਾ ਹੋਇਆ ਮੈਂ ਆਪੇ ਹੀ ਆ ਜਾਊਂਗਾ। ਤੇ ਵੀਡੀਓ ਦੇਖਦੇ ਰਿਹਾ ਕਰੋ ਸਾਡੀ। ਓਕੇ ਜੀ, thank you.